ਸੀਐਮ ਭਗਵੰਤ ਮਾਨ ਕਹਿੰਦੇ ਸੀ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਬਿਜਲੀ ਫੁੱਲ ਚੱਲੂਗੀ ਇਸ ਵਾਰ, ਸੂਏ ਫੁੱਲ ਆਉਣਗੇ, ਵੀ ਜਿੱਥੇ ਪਾਣੀ ਪਹੁੰਚਦਾ ਉੱਥੇ ਪੂਰਾ ਪਾਣੀ ਪਹੁੰਚੂਗਾ।
ਇਹ ਤਾਂ ਗੱਲਾਂ ਹੀ ਛੱਡ ਦਿਓ, ਇਹੋ ਜਿਹਾ ਮੁੱਖ ਮੰਤਰੀ ਕਦੇ ਨਹੀਂ ਆਉਣਾ। ਤੁਸੀਂ ਆਪ ਦੇਖ ਲਓ ਵੀ 24 ਘੰਟੇ ਵੀ ਲਾਈਟ ਆ। ਹੁਣ ਅੱਜ ਦੋ ਕੁ ਦਿਨ ਗਰਮੀ ਹੋਈ ਸੀ, ਅੱਜ ਫੇਰ ਆ ਗਈ ਆ। ਹੁਣ ਮੈਂ ਭੁੱਲ ਗਿਆ, ਮੋਟਰ ਪਹਿਲਾਂ ਬੰਦ ਕਰਿਆ ਮੈਂ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ।
ਜਦੋਂ ਕਿਸਾਨ ਝੋਨਾ ਲਾਉਣ ਲੱਗਦੇ ਤੇ ਜਦੀ ਅਖਬਾਰਾਂ 'ਚ ਖਬਰਾਂ ਛਪਦੀਆਂ ਤੀਆਂ ਕਿ ਥਰਮਲ ਪਲਾਂਟ 'ਚ 3 ਦਿਨ ਦਾ ਕੋਲਾ ਜੀ, ਪੰਜਾਬ ਹਨੇਰੇ 'ਚ ਛਾ ਸਕਦਾ। ਇਸ ਵਾਰ ਐਵੇਂ ਦੀ ਖਬਰ ਆਈ ਕੋਈ?
ਨਾ, ਕੋਈ ਖਬਰ ਨਹੀਂ ਆਈ ਜੀ, ਨਾ, ਬਿਲਕੁਲ ਨਹੀਂ ਆਈ।
ਠੀਕ ਹੈ।
ਕਹਿੰਦੇ ਤੇ ਅੱਗੇ ਕਹੀ ਜਾਂਦੇ ਤੇ, ਪਰ ਹੁਣ ਨਹੀਂ ਕਹੀ ਕਹੇ, ਹੁਣ ਤਾਂ ਕਹੇ ਨਹੀਂ ਵੀ ਕੋਲਾ ਘੱਟ ਆ ਜੀ।
ਅਸੀਂ ਇੰਨੀਆਂ ਮੋਟਰਾਂ ਖੜੀਆਂ ਰਹਿੰਦੀਆਂ ਨੇ, ਉਹ ਦੂਜੇ ਖੇਤਾਂ 'ਚ ਤਾਂ ਨਹਿਰ ਦਾ ਪਾਣੀ ਆ ਰਿਹਾ ਹੈ।
ਠੀਕ ਹੈ।
ਬਹਿ ਜਾ ਬਹਿ ਜਾ ਹੋਈ ਪਈ ਹੈ ਸਾਰੀ ਜੀਰੀ, ਇੰਨੇ ਨਜ਼ਾਰੇ ਨਾਲ ਲਾਈ ਹੈ, ਇੰਨੀ ਗਰਮੀ 'ਚ ਵੀ ਮੋਟਰਾਂ ਖੜੀਆਂ ਰਹੀਆਂ ਨੇ। ਮੈਂ ਹੁਣ ਜੱਗਰ ਹੋ ਕੇ ਮੈਂ ਦੂਈਆਂ ਮੋਟਰਾਂ ਦੇ ਝੰਡੇ ਵੀ ਲਾ ਰੱਖੇ ਨੇ ਮੋਟਰਾਂ ਤੇ।
ਠੀਕ ਹੈ।
ਤੇ ਇੱਥੇ ਵੀ ਲਾਉਂਗਾ ਮੈਂ, ਕਿਉਂਕਿ ਮੈਨੂੰ ਬਹੁਤ ਪਸੰਦ ਆਇਆ ਮੁੱਖ ਮੰਤਰੀ। ਮੈਂ ਟਰੱਕ ਚਲਾਇਆ 35 ਸਾਲ, ਹੁਣ ਮੈਂ ਮੁੰਡਾ 2 ਸਾਲ ਦਾ ਕੈਨੇਡਾ ਚਲਾ ਗਿਆ, ਮੇਰਾ ਜੀ ਕਰਦਾ, ਉਹ ਕਹਿੰਦਾ ਬੁਲਾ ਰਿਹਾ, ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਨੂੰ। ਚੱਲ ਮੈਂ ਜਾਊਂਗਾ ਤਾਂ ਸਹੀ, ਪਰ ਮੁੜ ਆਇਆ ਕਰੂੰਗਾ, ਪਰ ਆਹ ਨਜ਼ਾਰਾ ਬੜਾ ਹੈ, ਕਿਉਂਕਿ ਖੁਸ਼ੀ ਚੜ੍ਹਦੀ ਹੈ ਜਦ।
ਕੇਸਰ ਬਾਈ ਜੀ, ਗੱਲ ਉਹੀ ਹੋ ਗਈ ਵੀ ਹੁਣ ਖਤਰਾ ਹੁੰਦਾ ਜਦੋਂ ਘਰੇ ਤੁਸੀਂ ਪਏ ਹੁੰਦੇ ਹੋ ਵੀ ਕਿਤੇ ਨੀਂਦ ਨਾ ਆ ਜਾਏ, ਮੋਟਰ ਚੱਲ ਰਹੀ ਆ, ਕਿਤੇ ਰਾਤ ਨੂੰ ਹੀ ਡੱਕੇ ਜਾ।
ਬੜਾ ਫਿਕਰ ਰਹਿੰਦਾ, ਕਈ ਵਾਰ ਪੈਗ ਪੁੱਗ ਲਾ ਲੈਂਦਾ, ਅੱਜ ਕੱਲ੍ਹ ਜੱਟ ਲਾ ਲੈਂਦੇ ਨੇ ਸ਼ਾਮ ਨੂੰ। ਭਤੀਜੇ ਨੂੰ ਫੋਨ ਮਾਰਦਾ ਵੀ ਤੂੰ ਖਿਆਲ ਰੱਖੀਂ, ਕਿਤੇ ਲਾਈਟ ਨਾ ਆ ਜੇ, ਕਿੱਧਰ ਪਾਈਪ ਕਿੱਧਰਲਾ ਖੁੱਲ੍ਹਿਆ ਹੋਇਆ, ਕਿਵੇਂ ਆ, ਕਿਤੇ ਹੋਰਾਂ ਪਾਸੇ ਜਾ ਵੜੇ, ਕਿਸੇ ਦੀ ਚਰੀ ਰਮ ਜੇ। ਇਹ ਹੁੰਦਾ ਜੀ ਕੰਮ, ਖਤਰਾ ਰਹਿੰਦਾ, ਹੁਣ ਬੰਦ ਕਰਕੇ ਜਾਂਦੇ ਬਸ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਤਕਰੀਬਨ ਲੱਗ ਚੁੱਕੀ ਹੈ, ਜਿੱਥੇ ਮੱਕੀਆਂ ਨੇ ਉਹ ਬਿਜਾਈ ਨਹੀਂ ਹੋਈ, ਤਕਰੀਬਨ ਪੂਰੀ ਬਿਜਾਈ ਹੋ ਚੁੱਕੀ ਆ। ਸੋ ਤਸਵੀਰਾਂ ਵੀ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ, ਕਿਉਂਕਿ ਸੀਐਮ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਕਹਿ ਰਹੇ ਸੀ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਸੋ ਲਗਾਤਾਰ ਤੁਹਾਨੂੰ ਇਹ ਵੀ ਦਿਖਾਵਾਂਗੇ ਗਰਾਊਂਡ ਜ਼ੀਰੋ ਦੀ ਰਿਪੋਰਟ ਕਿ ਕਿਸਾਨਾਂ ਨੂੰ ਕੋਈ ਦਿੱਕਤ ਆਈ ਆ ਜਾਂ ਨਹੀਂ ਆਈ, ਕਿਵੇਂ ਬਿਜਲੀ ਆਈ, ਕਿਵੇਂ ਸੂਇਆਂ ਦਾ ਪਾਣੀ ਮਿਲਿਆ, ਕਿਵੇਂ ਰਜਵਾਹਿਆਂ ਦਾ ਪਾਣੀ ਮਿਲਿਆ, ਉਹ ਸਾਰੀਆਂ ਤਸਵੀਰਾਂ ਵੀ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਲਾਸਟ ਪੜਾਅ, ਝੋਨੇ ਦੀ ਬਿਜਾਈ ਦਾ ਲਾਸਟ ਪੜਾਅ ਚੱਲ ਰਿਹਾ। ਸੋ ਲਗਾਤਾਰ ਜਿਹੜੇ ਕਿਸਾਨ ਨੇ, ਤਕਰੀਬਨ ਝੋਨਾ ਲੱਗ ਚੁੱਕਿਆ, ਜਿਹੜੀਆਂ ਮੱਕੀਆਂ ਨੇ, ਪਿਛੇਤੀਆਂ ਮੱਕੀਆਂ ਨੇ, ਉਹ ਮੱਕੀਆਂ ਵੱਢਣ ਤੋਂ ਬਾਅਦ ਬਾਕੀ ਝੋਨਾ ਕਿਸਾਨ ਲਾਉਣਗੇ। ਤਸਵੀਰਾਂ ਦਿਖਾਉਂਦੇ ਆ ਕਿ ਮੋਟਰ ਚੱਲ ਰਹੀ ਆ, ਕਿਸਾਨ ਆਪਣੀ ਝੋਨੇ ਦੀ ਜਿਹੜੀ ਆ ਬਿਜਾਈ ਕਰ ਰਹੇ ਆ। ਉਧਰੋਂ ਜਿਹੜੇ ਬਿਹਾਰ ਚੋਂ ਮਜ਼ਦੂਰ ਆਏ ਹੋਏ ਨੇ, ਉਹ ਪਟਾਈ ਕਰ ਰਹੇ ਨੇ। ਸੋ ਲਗਾਤਾਰ ਜੇ ਗੱਲਬਾਤ ਕਰੀਏ ਕਿ ਝੋਨੇ ਦੀ ਪਨੀਰੀ ਆ ਜਿਹੜੀ, ਉਹਦੀ ਪਟਾਈ ਹੋ ਰਹੀ ਆ, ਉਸ ਤੋਂ ਬਾਅਦ ਕਿਸਾਨ ਝੋਨਾ ਲਗਾਵੇਗਾ। ਸੋ ਕਿੰਨਾ ਝੋਨਾ ਲੱਗ ਗਿਆ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਕਿਸਾਨ ਮੌਜੂਦ ਨੇ, ਬਾਈ ਜੀ ਹੋਰੀਂ ਟਰੈਕਟਰ ਤੇ ਗਾਹਣ ਕਰ ਰਹੇ ਨੇ, ਸੋ ਕੱਦੂ ਕਰ ਰਹੇ ਨੇ, ਗੱਲਬਾਤ ਵੀ ਕਰਾਂਗੇ। ਬਾਈ ਜੀ, ਆ ਜਾਓ ਇੱਧਰ ਨੂੰ। ਸੋ ਲਾਸਟ ਪੜਾਅ 'ਚ ਜਿਹੜੀ ਬਿਜਾਈ ਆ ਝੋਨੇ ਦੀ, ਉਹ ਚੱਲ ਰਹੀ ਆ। ਬਾਈ ਜੀ, ਕੀ ਨਾਮ ਆਪਣਾ?
ਕੇਸਰ ਸਿੰਘ ਤੇਜਾ, ਬਲਦ ਖੁਰਦ ਪਿੰਡ ਹੈ।
ਕਰ ਰਹੇ ਹੋ ਤੁਸੀਂ ਕੱਦੂ, ਕਿੰਨੀ ਕੁ ਤੁਹਾਡੀ ਝੋਨੇ ਦੀ ਬਿਜਾਈ ਰਹਿ ਗਈ, ਕਿੰਨੀ ਕੁ ਹੋ ਗਈ?
ਆਪਣੀ ਅੱਜ ਮੇਰਾ ਖਿਆਲ ਹੈ 12 ਤਰੀਕ ਹੋ ਗਈ ਜੁਲਾਈ ਆ, 1 ਕਿੱਲਾ ਰਹਿ ਗਿਆ।
ਠੀਕ ਹੈ।
ਤੇ ਬਾਕੀ ਸਾਰੀ ਲੱਗ ਚੁੱਕਿਆ, ਬੜੇ ਵਧੀਆ ਤਰੀਕੇ ਨਾਲ ਲੱਗਿਆ।
ਠੀਕ ਹੈ। ਤੇ ਅੱਛਾ, ਬਾਕੀ ਮੈਨੂੰ ਐ ਲੱਗਦਾ ਵੀ ਮੱਕੀ ਦੀ ਫਸਲ ਆ ਜਿੱਥੇ, ਉੱਥੇ ਰਹਿ ਗਿਆ ਸਿਰਫ, ਹਨਾ?
ਹਾਂ, ਨਹੀਂ, ਵੈਸੇ ਵੀ ਰੱਖਿਆ ਹੋਇਆ ਕਿਉਂਕਿ ਸੋਚ ਲੋਕਾਂ ਦੀ ਉਹ ਹੋ ਗਈ ਹੈ, ਪਸੇਤਾ, ਜਿਵੇਂ ਕੋਈ ਇਹਦੇ ਵਿੱਚ ਹਰਾ ਚਾਰਾ ਬੀਜਦਾ, ਉਹ 26 ਵਗੈਰਾ, ਦੂਏ ਬਾਸਮਤੀ ਬੀਜ ਉਹ ਲਾਏ ਨੇ। ਬਾਕੀ ਬਹੁਤ ਵਧੀਆ ਲੱਗੀ ਹੋਈ ਹੈ, ਇਹੋ ਜਿਹੀ ਗੱਲ ਨਹੀਂ, ਸਾਰੀ ਊਸ਼ਾ ਵਗੈਰਾ ਵੀ ਲਾਈ ਹੈ।
ਠੀਕ ਹੈ। ਸੀਐਮ ਭਗਵੰਤ ਮਾਨ ਕਹਿੰਦੇ ਸੀ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਬਿਜਲੀ ਫੁੱਲ ਚੱਲੂਗੀ ਇਸ ਵਾਰ, ਸੂਏ ਫੁੱਲ ਆਉਣਗੇ, ਵੀ ਜਿੱਥੇ ਪਾਣੀ ਪਹੁੰਚਦਾ ਉੱਥੇ ਪੂਰਾ ਪਾਣੀ ਪਹੁੰਚੂਗਾ। ਕਿਵੇਂ ਰਿਹਾ ਪਾਣੀ ਦਾ ਰਿਜ਼ਲਟ?
ਤੁਸੀਂ ਆਪ ਦੇਖ ਲਓ ਵੀ 24 ਘੰਟੇ ਵੀ ਲਾਈਟ ਆ। ਹੁਣ ਅੱਜ ਦੋ ਕੁ ਦਿਨ ਗਰਮੀ ਹੋਈ ਸੀ, ਅੱਜ ਫੇਰ ਆ ਗਈ ਆ। ਹੁਣ ਮੈਂ ਭੁੱਲ ਗਿਆ, ਮੋਟਰ ਪਹਿਲਾਂ ਬੰਦ ਕਰਿਆ ਮੈਂ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ।
ਅੱਛਾ। ਸੋ ਕਿਸਾਨ ਕੱਦੂ ਕਰ ਰਹੇ ਨੇ ਕਿ ਭੁੱਲ ਗਿਆ ਮੈਂ ਮੋਟਰ ਬੰਦ ਕਰਨੀ ਆ, ਚਲਦੀ ਇੰਟਰਵਿਊ ਦੇ ਵਿੱਚ ਮੋਟਰ ਬੰਦ ਕੀਤੀ ਆ। ਨਹੀਂ, ਪਹਿਲਾਂ ਯਾਦ ਨਹੀਂ ਸੀ ਮੋਟਰ ਬੰਦ ਕਰਨਾ?
ਮੈਂ ਭੁੱਲ ਗਿਆ ਸੀ, ਮੈਂ ਉਹ ਕੱਦੂ ਕਰ ਰਿਹਾ ਸੀ, ਪਾਣੀ ਵੱਧ ਹੋ ਗਿਆ, ਸਾਰੀ ਜੀਰੀ ਵੱਟਾਂ ਟੁੱਟਣ ਵਾਲੀਆਂ ਹੋਈਆਂ ਪਈਆਂ ਨੇ। ਤੇ ਅਸੀਂ ਇੰਨੀਆਂ ਮੋਟਰਾਂ ਖੜੀਆਂ ਰਹਿੰਦੀਆਂ ਨੇ, ਉਹ ਦੂਜੇ ਖੇਤਾਂ 'ਚ ਤਾਂ ਨਹਿਰ ਦਾ ਪਾਣੀ ਆ ਰਿਹਾ, ਬਹਿ ਜਾ ਬਹਿ ਜਾ ਹੋਈ ਪਈ ਹੈ ਸਾਰੀ ਜੀਰੀ, ਇੰਨੇ ਨਜ਼ਾਰੇ ਨਾਲ ਲਾਈ ਹੈ, ਇੰਨੀ ਗਰਮੀ 'ਚ ਵੀ ਮੋਟਰਾਂ ਖੜੀਆਂ ਰਹੀਆਂ ਨੇ।
ਠੀਕ ਹੈ। ਠੀਕ ਹੈ।
ਤੇ 24 ਘੰਟੇ ਵੀ ਕਦੇ ਹੋਈ ਨਹੀਂ ਸੀ ਪਿਛਲੀਆਂ ਸਰਕਾਰਾਂ ਬਾਰੇ, 24 ਘੰਟੇ ਵੀ ਆਉਂਦੀ ਰਹੀ ਹੈ।
ਠੀਕ ਹੈ। ਕੇਸਰ ਜੀ, ਅੱਗੇ 8 ਘੰਟੇ ਚੱਲਦੀ ਸੀ ਵੀ 8 ਘੰਟੇ ਪ੍ਰੋਪਰ, ਕਦੇ 9 ਘੰਟੇ, ਹਾਂ।
ਉਹ ਤਾਂ ਮਿਲਦੇ ਹੀ ਮਿਲਦੇ ਨੇ। ਜਦ ਮਾੜਾ ਜਿਹਾ ਕੋਈ ਪਤਾ ਨਹੀਂ ਕੀ ਹੋ ਜਾਂਦਾ, ਫਿਰ ਛੱਡ ਦਿੰਦੇ ਨੇ, ਫਟਾਫਟ ਚੱਲੀ ਹੋ ਜਾਂਦੀ ਹੈ, ਬੜੀ ਖੁਸ਼ੀ ਹੁੰਦੀ ਹੈ। ਤੇ ਇਹ ਵੀ, ਤੇ ਮੈਂ ਆਮ ਸਧਾਰਨ ਕਿਸਾਨ ਆ, 7-8 ਕਿੱਲਿਆਂ ਦਾ ਮਾਲਕ, ਤੇ ਮੇਰਾ 50-60 ਹਜ਼ਾਰ ਦਾ ਘਰ ਦਾ ਵੀ ਫਾਇਦਾ ਹੋਇਆ ਬਿੱਲਾਂ ਦਾ। ਚਲੋ ਸਭ ਦਾ ਹੁੰਦਾ, ਚਲੋ ਉਹ ਤਾਂ ਸਰਕਾਰ ਕਰਦੀ ਹੈ।
ਠੀਕ ਹੈ।
ਤੇ ਬਾਕੀ ਘਰਾਂ ਦੇ ਬਿੱਲ ਮਾਫ ਹੋ ਗਏ, ਜ਼ੀਰੋ ਆ ਗਏ, ਤੇ ਲਾਈਟ ਆ ਗਈ। ਹੋਰ ਦੇਖੋ ਜੇ ਮਜ਼ਦੂਰਾਂ ਦਾ ਕੰਮ ਬਹੁਤ ਵਧੀਆ ਹੋਇਆ, 42-43 ਹਜ਼ਾਰ। ਬਾਕੀ ਇਹ ਬਿਜਲੀ ਬਾਰੇ ਤਾਂ ਤੁਸੀਂ, ਕਿਸਾਨਾਂ ਬਾਰੇ ਤਾਂ ਤੁਸੀਂ ਆਪ ਵੀ ਚੈਨਲ ਵਾਲੇ ਦੇਖਦੇ ਹੋ, ਇਹ 'ਚ ਕੋਈ ਝੂਠ ਬੋਲਣ ਵਾਲੀ ਗੱਲ ਨਹੀਂ।
ਠੀਕ ਹੈ। ਦੇਖ, 24-24 ਘੰਟੇ ਵੀ ਚੱਲੀ ਆ ਮੋਟਰ ਵਾਲੀ।
ਕਦੇ ਕਿਸੇ ਨੂੰ ਉਹ ਨਹੀਂ ਕਰਿਆ ਸੀ। ਮੈਂ ਹੁਣ ਜੱਗਰ ਹੋ ਕੇ ਮੈਂ ਦੂਈਆਂ ਮੋਟਰਾਂ ਦੇ ਝੰਡੇ ਵੀ ਲਾ ਰੱਖੇ ਨੇ ਮੋਟਰਾਂ ਤੇ।
ਠੀਕ ਹੈ।
ਤੇ ਇੱਥੇ ਵੀ ਲਾਉਂਗਾ ਮੈਂ, ਕਿਉਂਕਿ ਮੈਨੂੰ ਬਹੁਤ ਪਸੰਦ ਆਇਆ ਮੁੱਖ ਮੰਤਰੀ।
ਠੀਕ ਹੈ।
ਬਾਕੀ ਵੀ ਪਾਰਟੀਆਂ ਵਧੀਆ ਨੇ, ਪਰ ਦੇਖੋ ਇਹਦੇ 'ਚ ਹੈਗਾ, ਚਾਹੇ ਤਾਂ ਥੱਲੇ ਵਾਲਾ ਕੋਈ ਹੌਲੀ ਹੌਲੀ ਸੁਧਾਰ ਹੋ ਜਾਊਗਾ। ਹਾਲੇ ਤਾਂ ਕੁਝ ਵੀ ਨਹੀਂ ਹੋਇਆ। ਹੁਣ 1100 ਰੁਪਏ ਪਿਲਸਣ ਉਹ ਵੀ ਲੱਗ ਜੂਗੀ, ਨਹੀਂ ਲੱਗੂਗੀ ਤਾਂ ਅਗਲਾ ਮੁੱਖ ਮੰਤਰੀ ਜਨਾਨੀਆਂ ਨਹੀਂ ਵੋਟਾਂ ਪਾਉਣਗੀਆਂ।
ਠੀਕ ਹੈ।
ਤੇ ਬਹੁਤ ਵਧੀਆ।
ਯਾਨੀ ਕਿ ਪਾਣੀ ਦੇ ਪੱਖੋਂ ਤੁਸੀਂ ਇਹੋ ਜਿਹਾ ਦੇਖਿਆ ਹੀ ਨਹੀਂ, ਤੁਸੀਂ ਆਪਦੇ ਪਹਿਲਾਂ ਜ਼ਿੰਦਗੀ 'ਚ ਦੇਖਿਆ ਕਦੇ ਵੀ ਕਦੇ ਲਾਈਟ ਇੰਨਾ ਟਾਈਮ ਆਈ ਹੋਵੇ?
ਮੈਂ ਕਿਹਾ ਜਿੱਦਣ ਮੇਰੀ ਉਮਰ ਬਹੁਤ ਹੋ ਗਈ, ਮੇਰੀ ਸੁਰਤ ਦੇ ਵਿੱਚ ਜੀਰੀ ਲੱਗੀ ਹੈ।
ਉਦੋਂ ਪਹਿਲਾਂ ਤਾਂ ਪੁੱਛੋ ਨਾ ਕੁਛ, ਆਹ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਛੱਡ ਕੇ ਮੋਟਰ, ਖਾਲ ਬੰਦ, ਕਦੇ ਫੇਰ ਕਦੇ ਕੁਛ। ਸੱਚ ਕੁਛ ਕਦੇ ਤੁਸੀਂ ਦੇਖਿਆ ਵੀ ਜਨਰੇਟਰ ਆਈ, ਨਵੇਂ ਜਨਰੇਟਰ ਕੋਈ ਖਰੀਦਦਾ ਹੈ? ਪੁਰਾਣੇ ਵੀ ਕੋਈ ਸਮਰਾਉਂਦਾ ਦੇਖਿਆ? ਕੋਈ ਨਹੀਂ, ਸਾਰੇ ਅੰਦਰ ਪਏ ਨੇ। ਉਹ ਕਿਸੇ ਦੀ ਹਵਾ ਨਿਕਲੀ ਪਈ ਹੈ ਟਾਇਰਾਂ ਦੀ, ਕਿਸੇ ਦੀ ਕੁਛ, ਕਿਸੇ ਨੂੰ ਲੋੜ ਨਹੀਂ, ਕਿਤੇ ਲੋੜ ਨਹੀਂ ਪੈਂਦੀ। ਬਈ ਬੜਾ ਨਜ਼ਾਰਾ ਆਇਆ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਵਪਾਰੀਆਂ ਨੂੰ ਵੀ ਤੇ ਸਾਰਿਆਂ ਨੂੰ, ਵਰਗ ਨੂੰ ਲੈ ਕੇ ਤੁਰਿਆ ਹੋਇਆ ਇਹ ਬੰਦਾ।
ਜਾਣੀ ਕਿ ਮੋਟਰਾਂ ਤੇ ਜਿਹੜੇ ਆਟੋਮੈਟਿਕ ਲੱਗਦੇ ਨੇ, ਜੇ ਉਹ ਲਾਹ ਵੀ ਦਵੋ ਹੁਣ ਫਿਰ ਫਾਇਦਾ ਹੀ ਨਹੀਂ।
ਉਹ ਮੈਂ ਕਿਹਾ ਦਿਨੇ ਦਿਨੇ ਚਲਾ ਲੈਂਦੇ ਆ। ਆਹ ਹੁਣ ਉਹ ਦੂਸਰੀ ਮੋਟਰ ਬੰਦ ਕਰਕੇ ਆਉਣਾ ਮੈਂ। ਆਹ ਇਹ ਤਾਂ ਦੇਖ ਲਓ, ਪਾਣੀ ਤੁਸੀਂ ਦੇਖ ਲਿਆ ਕਿੰਨਾ ਹੈ, ਉਧਰ ਵੱਟਾਂ ਤੇ ਘੁੰਮ ਕੇ ਦੇਖ ਲਓ, ਆਹ ਗਵਾਂਢੀਆਂ ਦੇਖ ਲਓ, ਫੁੱਲ ਭਰੀਆਂ ਖੜੀਆਂ ਨੇ। ਪਰ ਮੇਰੀ ਇੱਕ ਬੇਨਤੀ ਹੈ ਵੀ ਜਿਹੜਾ ਨਹਿਰਾਂ ਦਾ ਪਾਣੀ ਆਇਆ ਹੈ, ਉਹ ਨਹਿਰਾਂ ਦਾ ਪਾਣੀ ਆ ਤਾਂ ਗਿਆ, ਪਰ ਜਦ ਬਾਰਿਸ਼ ਹੋ ਜਾਂਦੀ ਹੈ ਨਾ, ਉਹ ਮੋਗੇ ਨਾ ਬੰਦ ਕਰਿਆ ਕਰੋ। ਉਹ ਮੋਗੇ ਬੰਦ ਕਰਕੇ ਰਜਬਾਹਾ ਟੁੱਟ ਜਾਂਦਾ ਹੈ, ਫਿਰ ਉਹ ਬੜਾ ਕਸੂਰਵਾਰ ਸਰਕਾਰ ਨੂੰ। ਆਹ ਟੁੱਟ ਗਿਆ ਜੀ ਰਜਬਾਹਾ, ਫਿਰ ਉਹ ਫਸਲ ਮਰ ਜਾਂਦੀ ਹੈ। ਇਹ ਗੱਲ ਗਲਤ ਹੈ।
ਉੱਥੇ ਕਿਸਾਨ ਦਾ ਕਸੂਰ ਹੈ ਜਾਣੀ ਕਿ ਰਜਬਾਹਾ।
ਹਾਂ, ਕਿਸਾਨ ਦਾ ਕਸੂਰ, ਮੋਗੇ ਬੰਦ ਕਰ ਦਿੰਦੇ ਨੇ। ਮਾੜਾ ਜੇ ਬਾਰਿਸ਼ ਆਈ, ਮੋਗੇ ਬੰਦ, ਲੈ ਦੱਸ ਇਹ ਚ ਕੀ ਗੱਲ ਹੈ? ਹੁਣ ਵਰਤੋ ਜਦ ਤੁਹਾਨੂੰ ਪਾਣੀ ਦੇ ਰਹੇ ਹੋ, ਕੋਈ ਚੱਕਰ ਹੀ ਨਹੀਂ ਪਾਣੀ।
ਕਿਹਾ ਇਹ ਵੀ ਜਾਂਦਾ ਸੀ ਕਿ ਸੀਐਮ ਭਗਵੰਤ ਮਾਨ ਨੇ ਤਾਂ ਆਪਣਾ ਵਾਅਦਾ ਪੂਰਾ ਕਰਤਾ ਕਿ ਬਹੁਤ ਲਾਈਟ ਆਉਂਦੀ ਹੈ, ਪਰ ਕਿਸਾਨ ਨੇ ਜਿਹੜੇ ਉਹੀ ਖਾਲੀ ਖੇਤਾਂ 'ਚ ਛੱਡੀ ਜਾਂਦੇ ਨੇ ਪਾਣੀ, ਇਹ ਵੀ ਗੱਲ ਸਾਹਮਣੇ ਆਈ ਆ।
ਨਾ, ਨਾ, ਉਹ ਮੇਰੇ ਹਿਸਾਬ ਨਾਲ ਮੈਂ ਚਾਹੇ ਕੌੜੀ ਲੱਗੇ ਚਾਹੇ ਗਿੱਲੀ ਲੱਗੇ, ਐਤਕੀਂ ਮੱਕੀਆਂ ਦਾ ਕੰਮ ਖਤਮ ਹੈ। ਉੱਲੀ ਲੱਗਦੀ ਹੈ ਮੈਸਾਂ ਨੂੰ। ਇਹ ਤਾਂ ਡੈਰੀ ਵਾਲਿਆਂ ਦਾ ਕੰਮ ਹੈ, ਵਧੀਆ ਤਰੀਕੇ ਨਾਲ ਅਚਾਰ ਪਾਉਂਦੇ ਨੇ, ਨਹੀਂ ਤਾਂ ਮੈਸਾਂ ਮਰੀਆਂ ਨੇ ਸਾਡੇ ਪਿੰਡ 'ਚ ਬਹੁਤ ਜ਼ਿਆਦਾ। ਇਹ ਤਾਂ ਆਪਦਾ ਦੋ ਦੋ ਮੈਸਾਂ ਰੱਖੋ, ਤਿੰਨ ਤਿੰਨ, ਮੁੱਕਦੀਆਂ ਨਹੀਂ, ਇੰਨੇ ਕੁ ਠੀਕ ਰਹਿੰਦਾ। ਆਪਦਾ ਦੁੱਧ ਜੋਗਰੀਆਂ ਰੱਖੋ ਹਰੇਕ ਕਿਸਾਨ। ਤੇ ਕੋਈ
ਜਾਣੀ ਕਿ ਜ਼ਿਆਦਾ ਪਾਣੀ ਨਾਲ ਮੱਕੀਆਂ ਨੂੰ ਉੱਲੀ ਲੱਗੀ, ਉਹਦੇ ਨਾਲ ਨੁਕਸਾਨ ਹੋਇਆ।
ਮੱਕੀ ਪਾਣੀ ਵੀ ਬਹੁਤ ਜ਼ਿਆਦਾ ਖਾਂਦੀ ਹੈ, ਊਸ਼ਾ ਤੋਂ ਵੀ ਜ਼ਿਆਦਾ ਖਾਂਦੀ ਹੈ, ਕਿਉਂਕਿ ਚੱਲੀਓ ਜਾਂਦਾ ਹੈ। ਜੇ ਸਾਰੇ ਕਿਸਾਨ ਵੀਰ ਸੋਚਣ, ਮੱਕੀਆਂ ਇੰਨੀਆਂ ਨਾ ਬੀਜੋ, ਡਬਲ ਫਸਲ ਬੀਜ ਦੋ, ਤੇ ਰੇਹ ਬਹੁਤ ਜ਼ਿਆਦਾ ਪੈਂਦਾ ਹੈ, ਬਹੁਤ ਜ਼ਿਆਦਾ ਸਪਰੇਅ ਹੁੰਦੇ ਨੇ।
ਨਹੀਂ, ਕਿਸਾਨ ਤਾਂ ਐਮਐਸਪੀ ਵੀ ਮੰਗਦੇ ਨੇ ਕਿ ਮੱਕੀਆਂ ਤੇ ਐਮਐਸਪੀ ਹੋਵੇ ਜੀ, ਮੱਕੀ ਬੀਜਿਆ ਕਰੀਏ।
ਜਦ ਫਿਰ ਆਹ ਫਸਲ, ਉਹ ਤਿੰਨ ਤਿੰਨ ਫਸਲਾਂ ਲੈਂਦੇ ਨੇ ਜਦ, ਉਹ ਗਲਤ ਹੈ। ਫਿਰ ਜਦ ਮੱਕੀ ਵਾਲੀ ਹੋ ਜੇ, ਇਹ ਹੋਵੇ ਨਾ, ਕੋਈ ਸਿਸਟਮ ਨਾ ਹੋਵੇ ਵੀ ਹੁਣ ਜੇ ਲਾਈਟ ਆਮ ਲੱਗ ਗਈ ਆਉਣ, ਹੁਣ ਦੇਖ ਲਓ ਕਣਕਾਂ ਵੱਢ ਕੇ ਲਾਈਟ ਲੱਗ ਗਈ ਆਉਣ, ਫਿਰ ਮੱਕੀਆਂ ਬੀਜ ਲਓ, ਫਿਰ ਰਮੀ ਜਾਂਦੀਆਂ ਨੇ ਉਹ, ਉਹ ਵੀ ਪਾਣੀ ਬਹੁਤ ਲੱਗਦਾ ਹੈ। ਵੈਸੇ ਤਾਂ ਲੋੜ ਨਹੀਂ ਤੇ ਜ਼ਿਆਦਾ ਚਾਰਾਂ ਚੂਰਾਂ ਦੀ ਲੋੜ ਨਹੀਂ, ਆਪਦਾ ਵਧੀਆ ਹਰਾ ਚਾਰਾ। ਦੇਖੋ, ਆਪਾਂ ਜੇ ਬਾਸੀ ਰੋਟੀ ਖਾਵਾਂਗੇ ਤਾਂ ਤਕਲੀਫ ਹੋਊਗੀ, ਮੰਨੋ ਚਾਹੇ ਨਾ ਮੰਨੋ। ਆਮ ਬੰਦਾ ਮੰਨਦਾ ਨਹੀਂ ਹੈਗਾ, ਤਾਂ ਅਗਲਾ ਕਹਿੰਦਾ ਚਾਰ, ਉੱਲੀ ਲੱਗਦੀ ਆ ਉਹਨੂੰ। ਹਰੇਕ ਤੋਂ ਤਰੀਕਾ ਨਹੀਂ ਪਾਉਣ ਦਾ, ਡੇਅਰੀ ਵਾਲਿਆਂ ਨੂੰ ਤਰੀਕਾ, ਬਾਹਰਲੇ ਮੁਲਕ 'ਚ ਤਰੀਕਾ ਹੈ। ਇਸ ਕਰਕੇ ਇਹੀ ਹੈ ਵੀ ਆਪਦਾ ਪਸ਼ੂ ਦੋ ਰੱਖੋ, ਦੂਏ ਲੋਟ ਤਾਂ ਕੁਛ ਬਚਦਾ ਨਹੀਂ, ਤੁਹਾਨੂੰ ਪਤਾ ਦੁੱਧ 'ਚ।
ਠੀਕ ਹੈ, ਠੀਕ ਹੈ।
ਆਪਦਾ ਹੁਣ ਤਾਂ ਰੇਹੜੀਆਂ ਲੈ ਰੱਖੀਆਂ ਛੋਟੀ ਛੋਟੀਆਂ, ਆਪਦੀ ਵੱਢ ਲਿਓ।
ਮੈਂ ਕਾਰਗੁਜ਼ਾਰੀ ਤੋਂ ਖੁਸ਼ ਹੋ ਜਾਣੀ ਕਿ ਪੂਰੇ?
ਮੈਂ ਕਿਹਾ ਜੀ, ਮੈਂ ਟਰੱਕ ਚਲਾਇਆ 35 ਸਾਲ, ਹੁਣ ਮੈਂ ਮੁੰਡਾ 2 ਸਾਲ ਦਾ ਕੈਨੇਡਾ ਚਲਾ ਗਿਆ, ਮੇਰਾ ਜੀ ਕਰਦਾ, ਉਹ ਕਹਿੰਦਾ ਬੁਲਾ ਰਿਹਾ, ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਨੂੰ। ਚੱਲ ਮੈਂ ਜਾਊਂਗਾ ਤਾਂ ਸਹੀ, ਬਸ ਮੁੜ ਆਇਆ ਕਰੂੰਗਾ, ਪਰ ਆਹ ਨਜ਼ਾਰਾ ਬੜਾ ਹੈ, ਕਿਉਂਕਿ ਖੁਸ਼ੀ ਚੜ੍ਹਦੀ ਹੈ ਜਦ ਸਾਰਾ ਕੁਛ ਪਾਣੀ ਸਰਕਾਰ ਖੁਸ਼ ਕਰ ਰਹੀ ਹੈ ਤੇ ਨਜ਼ਾਰਾ ਆਉਂਦਾ ਜੀ।
ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਇੱਥੇ ਮੌਜੂਦ ਨੇ, ਇਹ ਵੀ ਖੁਸ਼ ਕਰਤੇ ਤਾਰੀਫਾਂ ਕਰਕੇ।
ਹਾਂ, ਇਹ ਮੇਰੇ ਪਿੰਡ ਦੇ ਨੇ, ਬਹੁਤ ਵਧੀਆ ਵਿਦਵਾਨ ਲੜਕਾ ਇਹ, ਬਲਜਿੰਦਰ ਸਿੰਘ ਬਹੁਤ ਦੇਖਦਾ ਦੇਖ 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 ਰਿਹਾ, ਦੇਖ ਚ ਰਿਹਾ ਮੈਂ ਇਹਨੂੰ ਬਹੁਤ, ਇਹਨੇ ਵੋਟਾਂ 'ਚ ਹੁਣ ਵੀ ਜਲੰਧਰੋਂ ਆਇਆ ਤੇ ਵਧੀਆ ਵਿਚਾਰਾ ਸਾਡੇ ਪਿੰਡ ਦੀ ਇੱਕ ਸ਼ਾਨ ਹੈ।
ਬਿਲਕੁਲ, ਗੱਲਬਾਤ ਵੀ ਕਰਾਂਗੇ। ਬਾਈ ਬਲਜਿੰਦਰ, ਤਾਰੀਫਾਂ ਸੁਣ ਕੇ ਫਿਰ ਆਪਣੀ ਪਾਰਟੀ ਦੀਆਂ ਖੁਸ਼ੀ ਤਾਂ ਹੁੰਦੀ ਆ?
ਹਾਂਜੀ ਹਾਂ, ਬਿਲਕੁਲ, ਬਹੁਤ ਖੁਸ਼ੀ ਹੁੰਦੀ ਹੈ ਜੀ। ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਤੇ ਜੇ ਆਪਾਂ ਦੇਖੀਏ, ਉਹ ਤਾਰੀਫਾਂ ਦੇ ਕਾਬਿਲ ਵੀ ਨੇ। ਕੋਈ ਅਸੀਂ ਕਿਸੇ ਨੂੰ ਸਕ੍ਰਿਪਟਡ ਨਹੀਂ ਹੈਗਾ, ਕਿਸੇ ਨੂੰ ਕਹਿ ਨਹੀਂ ਰਹੇ, ਲੋਕ ਆਪਦੇ ਆਪ ਤੋਂ ਦੱਸ ਰਹੇ ਨੇ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮ ਖਾਸ ਤੌਰ ਤੇ ਕਿਸਾਨ ਵਰਗ ਵਾਸਤੇ ਬੋਲ ਵੀ ਰਹੇ ਨੇ। ਤੁਸੀਂ ਕਵਰੇਜ ਵੀ ਕਰੀ, ਅੱਗੇ ਵੀ ਕਰਦੇ ਹੋਵੋਗੇ ਪਿੰਡਾਂ 'ਚ।
ਠੀਕ ਹੈ, ਜਾਣੀ ਕਿ ਪਾਣੀ ਦਾ ਮਸਲਾ ਸੀ ਇਹ ਤਾਂ ਫਿਰ ਜਿਵੇਂ ਕਹਿ ਰਹੇ ਨੇ ਬਾਈ ਜੀ ਹੋਰੀਂ ਕਿ ਪਾਣੀ ਤਾਂ 24 ਘੰਟੇ ਹੀ ਲਾਈਟ ਰਹੀ ਆ ਜੀ ਪੂਰੀ, ਹੁਣ ਵੀ ਚੱਲ ਰਹੀ ਆ, ਹੁਣ ਇਹਨਾਂ ਨੇ ਮੋਟਰ ਬੰਦ ਕਰੀ, ਇੱਥੋਂ ਤੱਕ ਪਾਣੀ ਦਾ ਮਸਲਾ ਹੱਲ ਰਿਹਾ ਇਸ ਵਾਰ?
ਨਾ, ਪਾਣੀ ਦਾ ਮਸਲਾ ਪੂਰਨ ਤੌਰ ਤੇ ਜੀ, ਚਾਹੇ ਬਿਜਲੀ ਹੋਵੇ ਉਹਦੇ ਤੇ ਵੀ ਤੇ ਨਹਿਰੀ ਪਾਣੀ ਹੋਵੇ ਤਾਂ ਉਹਦੇ ਤੁਸੀਂ ਅੱਗੇ ਵੀ ਦੇਖਿਓ, ਆਪਣੇ ਪਿੰਡ ਦੇ ਵਿੱਚ ਹੀ ਰਜਵਾਹੇ ਵੀ ਪੱਕੇ ਹੋਏ ਨੇ ਤੇ ਉਹ ਤੋਂ ਬਾਅਦ ਲੋਕਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਵੀ ਪਹੁੰਚਿਆ ਹੈਗਾ। ਤੇ ਕਿਤੇ ਨਾ ਕਿਤੇ ਉਹ ਬਹੁਤ ਵੱਡਾ ਫੈਸਲਾ ਸੀ ਪੰਜਾਬ ਦੇ ਭਵਿੱਖ ਨੂੰ ਲੈ ਕੇ, ਕਿਉਂਕਿ ਪਾਣੀ ਡੂੰਘੇ ਹੁੰਦੇ ਜਾ ਰਹੇ ਨੇ। ਤੇ ਚਲੋ ਪਾਣੀ ਲਾਈਟ ਆਪਾਂ ਨੂੰ ਆਮ ਮਿਲ ਰਹੀ ਹੈ ਕਿਸਾਨਾਂ ਨੂੰ। ਅਸੀਂ ਕਿਸਾਨ ਵੀਰਾਂ ਨੂੰ ਅਪੀਲ ਵੀ ਕਰਦੇ, ਵੈਸੇ ਸਿਆਣੇ ਵੀ ਨੇ, ਅਸੀਂ ਖੁਦ ਦੇਖਿਆ ਵੀ ਆ ਵੀ ਜਿੰਨੀ ਕੁ ਲੋੜ ਆ ਉਨਾ ਕੁ ਵਰਤਿਆ ਉਹਨਾਂ ਨੇ। ਤੇ
ਨਹੀਂ, ਜਾਣੀ ਕਿ ਮੈਂਬਰ ਪਾਰਲੀਮੈਂਟ ਨੂੰ ਫਤਵਾ ਦਿੱਤਾ, ਮੀਤ ਹੇਅਰ ਜਿੱਤੇ ਨੇ ਵੀ, ਤਾਈਓ ਕਿਸਾਨਾਂ ਨੇ ਵੱਡੇ ਪੱਧਰ ਤੇ ਵੋਟਾਂ ਪਾਈਆਂ ਨੇ।
ਹਾਂਜੀ ਹਾਂ, ਬਿਲਕੁਲ, ਤੇ ਸਾਨੂੰ ਇਹ ਮੰਨਣਯੋਗ ਗੱਲ ਹੈਗੀ ਵੀ ਕਿਸਾਨ ਵਰਗ ਅਤੇ ਹੋਰ ਵੀ ਬਹੁਤ ਸਾਰੇ ਵਰਗ, ਇਕੱਲਾ ਕਿਸਾਨ ਵੀ ਨਹੀਂ, ਉਹ ਆਮ ਆਦਮੀ ਪਾਰਟੀ ਤੋਂ ਅਤੇ ਸਰਦਾਰ ਭਗਵੰਤ ਸਿੰਘ ਮਾਨ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨੇ।
ਬਿਲਕੁਲ, ਪਰ ਸੰਤੁਸ਼ਟ ਸਿਰਫ ਸੰਗਰੂਰ ਦੇ ਹੀ ਨੇ? ਕਿਉਂਕਿ ਜੇ ਸੀਟਾਂ ਦੀ ਗੱਲ ਕਰੀਏ, ਸੀਟਾਂ ਪੰਜਾਬ ਦੇ ਵਿੱਚ ਬਹੁਤ ਘੱਟ ਆਈਆਂ ਨੇ ਮੈਂਬਰ ਪਾਰਲੀਮੈਂਟ ਦੀਆਂ, ਤਿੰਨੇ ਸੀਟਾਂ ਆਈਆਂ ਨੇ। ਕਿਵੇਂ ਦੇਖਦੇ ਹੋ ਫਿਰ ਇੰਨੀ ਇਹ ਕਿੱਥੇ ਕੁਤਾਹੀ ਰਹੀ ਹੈ?
ਜੇ ਆਪਾਂ ਦੇਖੀਏ ਜੀ, ਸਰਕਾਰ ਦੀ ਕਾਰਗੁਜ਼ਾਰੀ ਤਾਂ ਲਗਭਗ ਠੀਕ ਸੀ ਤੇ ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਥੋੜ੍ਹਾ ਜਿਹਾ ਚਲੋ ਸਾਤੋਂ ਗਰਾਊਂਡ ਲੈਵਲ 'ਤੇ ਗਲਤੀਆਂ ਹੋਈਆਂ ਨੇ। ਚਲੋ ਨਵੀਂ ਪਾਰਟੀ ਸੀ, ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਅਸੀਂ ਵੀ ਨਵੇਂ ਹਾਂ, ਸਾਡੀ ਪਾਰਟੀ ਵੀ ਨਵੀਂ ਆ ਤੇ ਹੌਲੀ ਹੌਲੀ ਬਹੁਤ ਅੱਗੇ ਵੀ ਅਸੀਂ ਤੁਹਾਨੂੰ ਸੱਚ ਦੱਸੀਏ, ਅਸੀਂ ਲੋਕਾਂ ਨੂੰ ਲੁਭਾ ਨਹੀਂ ਸਕਦੇ, ਅਸੀਂ ਸੱਚ ਬੋਲ ਸਕਦੇ ਹਾਂ।
ਠੀਕ ਹੈ।
ਤੇ ਦੂਜੀਆਂ ਪਾਰਟੀਆਂ ਚਲੋ ਥੋੜ੍ਹਾ ਜਿਹਾ ਗੁੰਮਰਾਹ ਕਰ ਲੈਂਦੀਆਂ ਨੇ, ਝੂਠ ਬੋਲ ਲੈਂਦੀਆਂ ਨੇ, ਕੋਈ ਧਰਮ ਦੇ ਨਾਮ 'ਤੇ ਗੁੰਮਰਾਹ ਕਰ ਲੈਂਦਾ, ਕੋਈ ਚਲੋ ਇੱਕਦਮ ਸਾਡੇ ਖਿਲਾਫ ਬੋਲ ਕੇ ਐਂਟੀ ਇਨਕੰਬੈਂਸੀ ਖੜ੍ਹੀ ਕਰ ਲੈਂਦੇ ਨੇ ਹੌਲੀ ਹੌਲੀ। ਪਰ ਸਰਕਾਰ ਬਹੁਤ, ਕਿਸੇ ਵੀ ਤੁਸੀਂ ਆਮ ਬੰਦੇ ਨੂੰ ਪੁੱਛ ਕੇ ਦੇਖਿਓ ਕੀ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ ਜਾਂ ਨਹੀਂ ਖੁਸ਼ ਨੇ, ਤੁਹਾਨੂੰ ਲੋਕ ਖੁਦ ਦੱਸਣਗੇ ਕਿ ਅਸੀਂ ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਹਾਂ।
ਠੀਕ ਹੈ।
ਤੇ ਉਹ ਕੁੱਲ ਮਿਲਾ ਕੇ ਗੱਲ ਕੀ ਹੈ, ਅਸੀਂ ਸਿੱਧੇ ਜ਼ਿਆਦੇ ਹਾਂ। ਆਮ ਆਦਮੀ ਪਾਰਟੀ ਸਿੱਧੇ ਆਪਣਾ ਬਿਨਾਂ ਕਿਸੇ ਲਾਰੇ ਲੱਪਿਆਂ ਤੋਂ ਇਮਾਨਦਾਰੀ ਤੇ ਵੋਟਾਂ ਮੰਗਦੀ ਹੈ, ਇਮਾਨਦਾਰੀ ਨਾਲ ਕੰਮ ਕਰਦੀ ਹੈ।
ਸਿੱਧੇ ਕਿਵੇਂ ਕਹਿੰਦੇ ਹੋ ਵੀ ਸਿਆਸਤ ਨਹੀਂ ਆਉਂਦੀ ਤੁਹਾਨੂੰ, ਸਿਆਸਤੀ ਨਹੀਂ ਹੈਗੇ ਵਾਲੇ ਵੀ ਸਿੱਧੇ ਜਿਹੇ ਮਤੇ ਦੀ?
ਹਾਂਜੀ ਹਾਂ, ਆਮ ਆਦਮੀ ਪਾਰਟੀ, ਤੁਸੀਂ ਸਾਡੇ ਲੀਡਰ ਵੀ ਦੇਖ ਲਿਓ, ਵਰਕਰ ਵੀ ਦੇਖ ਲਿਓ, ਵਰਕਰ ਤੁਸੀਂ ਦੇਖ ਲਿਓ ਵਿਚਾਰੇ ਸਾਰੇ ਕੰਮਕਾਰ ਕਰਨ ਵਾਲੇ ਆਮ ਪਰਿਵਾਰਾਂ ਦੇ ਜਵਾਕ ਨੇ, ਉਹਨਾਂ ਨੂੰ ਲੋਕਾਂ ਨੂੰ ਉਲਝਾਉਣਾ ਨਹੀਂ ਆਉਂਦਾ।
ਚਲੋ ਅਕਾਲੀ ਕਾਂਗਰਸੀ ਹੈ ਨਾ, ਸਾਡੇ ਵੀ ਬਜ਼ੁਰਗ ਨੇ, ਵੱਡੇ ਨੇ ਸਾਤੋਂ, ਪਰ ਉਹ ਹੰਢ ਗਏ ਕੰਮ 'ਚ, ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਦੀ ਵੋਟ ਕਿਵੇਂ ਲੈਣੀ ਆ। ਚਲੋ ਹੌਲੀ ਹੌਲੀ ਸਾਡੇ ਵਾਲੇ ਵੀ ਸਿੱਖ ਜਾਣਗੇ। ਤੇ ਪਰ ਅਸੀਂ ਇਹ ਗੱਲ ਦਾ ਵਾਅਦਾ ਗਾ ਵੀ ਕੰਮਾਂ ਦੇ ਆਧਾਰ 'ਤੇ, ਭਗਵੰਤ ਸਿੰਘ ਮਾਨ ਦੀ ਇਮਾਨਦਾਰੀ ਦੇ ਆਧਾਰ 'ਤੇ ਹੀ ਵੋਟ ਮੰਗਾਂਗੇ।
ਠੀਕ ਹੈ, ਜਿਮਨੀ ਚੋਣ ਦੇ ਨਤੀਜੇ ਆਉਣੇ ਨੇ, ਕੀ ਲੱਗਦਾ ਕਿਵੇਂ ਦਾ ਰਹਿਣ ਵਾਲਾ? ਕਿਉਂਕਿ ਚੋਣ ਪ੍ਰਚਾਰ ਵੀ ਕਹਿੰਦੇ ਬਲਾਕ ਪੱਧਰ ਦੇ ਜਿਹੜੇ ਬਲਾਕ ਪ੍ਰਧਾਨ ਨੇ ਉਹ ਵੀ ਉੱਥੇ ਪਹੁੰਚੇ ਸੀ ਜਲੰਧਰ।
ਹਾਂਜੀ ਹਾਂ, ਚਲੋ ਪਾਰਟੀ ਨੇ ਸਾਡੀ ਵੀ ਡਿਊਟੀ ਲਾਈ ਸੀ, ਪਹੁੰਚੇ ਤੇ ਕੁੱਲ ਮਿਲਾ ਕੇ ਉੱਥੇ ਅਸੀਂ ਜੋ ਕਿ ਚੰਗੀਆਂ ਗੱਲਾਂ ਦੇਖੀਆਂ। ਹੁਣ ਵੀ ਉੱਥੇ ਤੁਸੀਂ ਜਾਓ, ਬੇਸ਼ੱਕ ਉੱਥੇ ਆਮ ਆਦਮੀ ਪਾਰਟੀ ਐਮਪੀ ਦੀ ਚੋਣ ਨਹੀਂ ਜਿੱਤ ਸਕੀ। ਜਿਵੇਂ ਆਪਾਂ ਹੁਣ ਗੱਲ ਕਰਕੇ ਹਟੇ ਹਾਂ, ਆਮ ਲੋਕਾਂ ਨਾਲ ਗੱਲ ਕਰੀ, ਭਗਵੰਤ ਸਿੰਘ ਮਾਨ ਤੋਂ ਖੁਸ਼ ਨੇ। ਉਹ ਕਹਿੰਦੇ ਨੇ ਵੀ ਇਮਾਨਦਾਰ ਮੁੱਖ ਮੰਤਰੀ ਮਿਲਿਆ ਬਹੁਤ ਲੰਬੇ ਅਰਸੇ ਬਾਅਦ।
ਰਿਜ਼ਲਟ ਉਲਟ ਹੋਣਾ ਐਤਕੀ, ਕਿਉਂਕਿ ਕਾਂਗਰਸ ਨੂੰ ਪਹਿਲਾਂ ਵੱਡਾ ਫਤਵਾ ਦਿੱਤਾ ਜਲੰਧਰ ਵਾਲਿਆਂ ਨੇ, ਹੁਣ ਤੁਹਾਡੇ ਹੱਕ ਚ ਆਉਣਗੇ?
ਹਾਂਜੀ ਹਾਂ, ਬਿਲਕੁਲ, ਕਿਉਂਕਿ ਜਿਹੜੇ ਉੱਥੇ ਸਾਡੇ ਕੈਂਡੀਡੇਟ ਨੇ ਮਹਿੰਦਰ ਭਗਤ ਜੀ, ਉਹਨਾਂ ਬਾਰੇ ਵੀ ਬਹੁਤ ਆਮ ਲੋਕਾਂ ਤੋਂ ਜਿਹੜੀ ਵਾਰਡ ਸਾਡੀ ਡਿਊਟੀ ਲੱਗੀ ਹੋਈ ਸੀ ਉਹ ਵੀ ਕਹਿ ਰਹੇ ਸੀ ਵੀ ਬਹੁਤ ਚੰਗੇ ਇਨਸਾਨ ਨੇ, ਇਮਾਨਦਾਰ ਨੇ, ਨੇਕ ਇਨਸਾਨ ਨੇ। ਉਹ ਕਹਿੰਦੇ ਤੁਹਾਡੀ ਪਾਰਟੀ ਵੀ ਚੰਗੀ ਹੈ, ਤੁਹਾਡਾ ਮੁੱਖ ਮੰਤਰੀ ਵੀ ਚੰਗਾ, ਤੁਹਾਡਾ ਕੈਂਡੀਡੇਟ ਵੀ ਚੰਗਾ, ਤਾਂ ਵੋਟ ਤੁਹਾਨੂੰ ਹੀ ਪਾਵਾਂਗੇ।
ਠੀਕ ਹੈ, ਬਿਲਕੁਲ ਜੀ, ਕਿਸਾਨ ਆਪਣੇ ਮਸਲਿਆਂ ਤੇ ਖੁਸ਼ ਨੇ ਕਿ ਪਾਣੀ ਜਿਹੜਾ ਝੋਨਾ ਲਾਉਣ ਵਾਸਤੇ ਬਹੁਤ ਵਧੀਆ ਤਰੀਕੇ ਨਾਲ ਆਇਆ, ਇਸ ਵਾਰ ਲਾਈਟ ਵਧੀਆ ਆਈ ਆ ਤੇ ਰਜਵਾਹਿਆਂ 'ਚ ਪਾਣੀ ਵਧੀਆ ਆਇਆ। ਬਾਈ ਜੀ, ਕੀ ਨਾਮ ਆਪਣਾ?
ਰਣ ਸਿੰਘ ਹੈ ਜੀ।
ਅੱਛਾ ਰਣ ਸਿੰਘ ਜੀ, ਕਿਵੇਂ ਲੱਗਦਾ ਕਾਰਗੁਜ਼ਾਰੀ ਕਿਵੇਂ ਲੱਗਦੀ ਆ ਕਿਸਾਨ ਪੱਖੀ? ਜਿਵੇਂ ਕਿਸਾਨਾਂ ਦੀ ਗੱਲ ਹੁੰਦੀ ਸੀ ਕਿ ਜਾ ਕੇ ਮੋਟਰਾਂ ਬੰਦ ਕਰਨੀਆਂ ਪਿਆ ਕਰਨਗੀਆਂ, ਸੀਐਮ ਸਾਹਿਬ
ਕਰਦੇ ਆ ਜੀ, ਰੋਜ਼ ਕਰਦੇ।
ਠੀਕ ਹੈ।
ਬਿਲਕੁਲ ਸਹੀ ਗੱਲ ਹੈ।
ਅੱਛਾ।
ਜੇ ਹੁਣ ਕੋਈ ਅੱਗੇ ਤਾਂ 5-5 ਘੰਟੇ ਵੀ ਮਸਾਂ ਆਉਂਦੀ ਸੀ, 10 ਵਜੇ ਵੀ ਸੀ ਭੱਜਦੀ ਸੀ।
ਠੀਕ ਹੈ।
ਪਰ ਹੁਣ 24-24 ਘੰਟੇ ਵੀ ਚੱਲੀ ਆ, 48-48 ਘੰਟੇ ਵੀ ਚੱਲੀ ਆ।
ਠੀਕ ਹੈ।
ਪਰ ਨਾ ਹੁਣ ਕੋਈ ਕੋਲੇ ਦੀ ਗੱਲ ਚੱਲੇ ਵੀ ਕੋਲਾ ਘਟ ਗਿਆ ਜੀ, ਫਲਾਣਾ ਘਟ ਗਿਆ, ਨਾ ਕੋਈ ਗ੍ਰਿਡ ਤੇ ਲੋਡ ਆ, ਨਾ ਕਿਸੇ ਕੁਛ ਨਹੀਂ ਹੈਗਾ। ਸਾਰਾ ਕੁਛ ਬਹੁਤ ਵਧੀਆ।
ਠੀਕ ਹੈ।
ਹਾਂ, ਸੂਏ ਦਾ ਪਾਣੀ ਵੀ ਆ ਨਹੀਂ ਤੇ ਮੋਟਰਾਂ ਦਾ ਅਸੀਂ ਖੜਾਉ ਨਹੀਂ ਖੜਾਉਣਾ, ਰਾਤ ਨੂੰ ਕਦੇ ਗਈ ਨਹੀਂ।
ਠੀਕ ਹੈ।
ਹਾਂ।
ਪਹਿਲਾਂ ਜਦੋਂ ਕਿਸਾਨ ਝੋਨਾ ਲਾਉਣ ਲੱਗਦੇ ਤੇ ਜਦੀ ਅਖਬਾਰਾਂ 'ਚ ਖਬਰਾਂ ਛਪਦੀਆਂ ਤੀਆਂ ਕਿ ਥਰਮਲ ਪਲਾਂਟ 'ਚ 3 ਦਿਨ ਦਾ ਕੋਲਾ ਜੀ, ਪੰਜਾਬ ਹਨੇਰੇ 'ਚ ਛਾ ਸਕਦਾ। ਇਸ ਵਾਰ ਐਵੇਂ ਦੀ ਖਬਰ ਆਈ ਕੋਈ?
ਨਾ, ਕੋਈ ਖਬਰ ਨਹੀਂ ਆਈ ਜੀ, ਨਾ ਬਿਲਕੁਲ ਨਹੀਂ ਆਈ।
ਠੀਕ ਹੈ।
ਹਾਂ, ਕਹਿੰਦੇ ਤੇ ਅੱਗੇ ਕਹੀ ਜਾਂਦੇ ਤੇ, ਪਰ ਹੁਣ ਨਹੀਂ ਕੋਈ ਕਹੇ, ਹੁਣ ਤਾਂ ਕਹੇ ਨਹੀਂ ਵੀ ਕੋਲਾ ਘੱਟ ਆ ਜੀ।
ਠੀਕ ਹੈ।
ਹਾਂ, ਬਿਲਕੁਲ ਸਹੀ ਗੱਲ।
ਠੀਕ ਹੈ।
ਹਾਂ ਜੀ।
ਵੀ ਮਸਲਾ ਵੱਡਾ ਹੱਲ ਕਰਿਆ ਕੋਲੇ ਦਾ, ਬਿਜਲੀ ਦਾ।
ਇਹਦਾ ਬਹੁਤ ਵੱਡਾ ਸੀ।
ਠੀਕ ਹੈ।
ਹਾਂ ਜੀ, ਲਾਈਟ ਵਾਲਾ ਤਾਂ ਜਮੀ ਰਾਤ ਨੂੰ ਫਿਰੀ ਜਾਂਦੇ ਸੀ, ਪੌਦੇ ਰਮਾਉਂਦੇ ਵੀ ਰਾਤ ਨੂੰ ਰਮਾਉਂਦੇ ਸੀ।
ਠੀਕ ਹੈ।
ਹਾਂ, ਹੁਣ ਜਦ ਕਦੇ ਪੌਦ ਨਾ ਹਰਾ ਰਾਤ ਨੂੰ ਗਈ ਨਹੀਂ।
ਅੱਛਾ, ਹੁਣ ਰਾਤ ਨੂੰ ਘਰੇ ਸੌਂਦੇ ਹੋ ਆਰਾਮ ਨਾਲ?
ਬਿਲਕੁਲ ਸਹੀ ਗੱਲ ਹੈ, ਹਾਂ, ਘਰੇ ਸੌਂਦੇ ਜੀ।
ਠੀਕ ਹੈ।
ਹਾਂ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਨਾਲੇ ਦੇਖਿਆ ਸੀ ਵੀ ਮੋਟਰ ਬੰਦ ਕਰੀ ਆ, ਹੁਣ ਆ ਵੀ ਚੱਲਦੀ ਸੀ।
ਹਾਂ ਜੀ ਹਾਂ, ਤੁਹਾਡੇ ਸਾਹਮਣੇ ਹੀ ਕਰੀ ਜੀ, ਦੇਖ ਲਓ।
ਠੀਕ ਹੈ।
ਹਾਂ, ਬਿਲਕੁਲ ਠੀਕ ਹੈ ਜੀ।
ਬਿਲਕੁਲ ਜੀ, ਸੋ ਕਿਸਾਨਾਂ ਦਾ ਇਹੀ ਕਹਿਣਾ ਕਿ ਲਗਾਤਾਰ ਪਹਿਲਾਂ ਡਰ ਹੁੰਦਾ ਸੀ ਕਿ ਕੋਲਾ ਥਰਮਲ ਪਲਾਂਟਾਂ 'ਚ 4 ਦਿਨ ਦਾ ਰਹਿ ਗਿਆ, ਉੱਥੇ ਸਾਨੂੰ ਖਤਰਾ ਹੋ ਜਾਂਦਾ ਸੀ ਕਿ ਅਸੀਂ ਸਾਡੇ ਝੋਨੇ ਨੂੰ ਪਾਣੀ ਕਿਵੇਂ ਦੇਵਾਂਗੇ, ਪਰ ਇਸ ਵਾਰ ਐਵੇਂ ਦੀ ਕੋਈ ਗੱਲਬਾਤ ਨਹੀਂ ਹੋਈ ਕਿ ਕਾਰਗੁਜ਼ਾਰੀ ਸਰਕਾਰ ਦੀ ਵਧੀਆ। ਬਾਈ ਜੀ ਉਰੇ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਪ੍ਰਿਤਪਾਲ ਸਿੰਘ ਜੀ।
ਅੱਛਾ ਪ੍ਰਿਤਪਾਲ ਸਿੰਘ ਜੀ, ਕਿਵੇਂ ਦੇਖਦੇ ਹੋ ਤੁਹਾਨੂੰ ਮੌਕੇ ਦੀ ਬਿਜਲੀ ਦੀ ਗੱਲ ਹੁੰਦੀ ਹੈ ਕਿਸਾਨਾਂ ਨੂੰ ਜਦੋਂ ਆਪਣੀ ਫਸਲ ਪਕਾਉਂਦੇ ਨੇ, ਫਸਲ ਪਾਲਦੇ ਨੇ, ਬਿਜਲੀ ਦਾ ਕਿਵੇਂ ਰਿਹਾ ਕੰਮ?
ਬਹੁਤ ਵਧੀਆ ਜੀ।
ਬਹੁਤ ਵਧੀਆ, ਮਤਲਬ ਬਹੁਤ ਵਧੀਆ ਮਤਲਬ ਆ ਰਿਹਾ ਰਿਜ਼ਲਟ।
ਠੀਕ ਹੈ। ਅੱਛਾ, ਬਿਜਲੀ ਕਿੰਨੀ ਕੁ ਆਉਂਦੀ ਹੈ? 24-24 ਘੰਟੇ ਵੀ ਆ ਜਾਂਦੀ?
ਇਹ ਤਾਂ ਕੋਈ ਪਤਾ ਹੀ ਨਹੀਂ।
ਠੀਕ ਹੈ।
ਕਿਹੜੇ ਵੇਲੇ ਆ ਜੇ, ਕਿਹੜੇ ਵੇਲੇ, ਮਤਲਬ ਜੇ 2 ਘੰਟੇ ਦਾ ਕੱਟ ਲਾਉਂਦੇ ਨੇ ਤਾਂ 6 ਘੰਟੇ ਆਉਂਦੀ ਆ।
ਠੀਕ ਹੈ।
ਬਸ ਇੱਦਾਂ।
ਯਾਨੀ ਕਿ ਹੁਣ ਜੇ ਤੁਸੀਂ ਮੋਟਰ ਚਲਾ ਕੇ ਵਗ ਜਾਓ, ਸੋਚ ਹੁੰਦੀ ਆ ਵੀ ਕਿਤੇ ਸਾਰੀ ਰਾਤ ਨਾ ਚੱਲੀ ਜਾਵੇ, ਬੰਦ ਕਰਿਆ
ਬਿਲਕੁਲ, ਸੁੱਚ ਬੰਦ ਕਰਨੀ ਪੈਂਦੀ ਜਾ ਕੇ।
ਠੀਕ ਹੈ।
ਸੁੱਚ ਬੰਦ ਕਰਨੀ ਪੈਂਦੀ।
ਠੀਕ ਹੈ, ਠੀਕ ਹੈ। ਯਾਨੀ ਕਿ ਪਾਣੀ ਦੇ ਮਸਲੇ ਤੇ ਠੀਕ ਆ, ਪਾਸ ਆ, ਪੂਰੇ ਨੰਬਰ ਦਿੰਦੇ ਹੋ ਸਰਕਾਰ?
ਸਹੀ, ਹਾਂ ਜੀ, 100% ਸਿੱਧਾ।
ਬਿਲਕੁਲ। ਕੇਸਰ ਬਾਈ ਜੀ, ਗੱਲ ਉਹੀ ਹੋ ਗਈ ਵੀ ਹੁਣ ਖਤਰਾ ਹੁੰਦਾ ਜਦੋਂ ਘਰੇ ਤੁਸੀਂ ਪਏ ਹੁੰਦੇ ਹੋ ਵੀ ਕਿਤੇ ਨੀਂਦ ਨਾ ਆ ਜਾਏ, ਮੋਟਰ ਚੱਲ ਰਹੀ ਆ, ਕਿਤੇ ਰਾਤ ਨੂੰ ਹੀ ਡੱਕੇ ਜਾਵੇ।
ਬੜਾ ਫਿਕਰ ਰਹਿੰਦਾ, ਕਈ ਵਾਰ ਪੈਗ ਪੁੱਗ ਲਾ ਲੈਂਦਾ ਅੱਜ ਕੱਲ੍ਹ ਜੱਟ, ਲਾ ਲੈਂਦੇ ਨੇ ਸ਼ਾਮ ਨੂੰ। ਭਤੀਜੇ ਨੂੰ ਫੋਨ ਮਾਰਦਾ ਵੀ ਤੂੰ ਖਿਆਲ ਰੱਖੀਂ, ਕਿਤੇ ਲਾਈਟ ਨਾ ਆ ਜੇ, ਕਿੱਧਰ ਪਾਈਪ ਕਿੱਧਰਲਾ ਖੋਲ੍ਹਿਆ ਹੋਇਆ, ਕਿਵੇਂ ਆ, ਕਿਤੇ ਹੋਰਾਂ ਪਾਸੇ ਜਾ ਵੜੇ, ਕਿਸੇ ਦੀ ਚਰੀ ਰਮ ਜੇ। ਇਹ ਹੁੰਦਾ ਜੀ ਕੰਮ, ਖਤਰਾ ਰਹਿੰਦਾ। ਹੁਣ ਬੰਦ ਕਰਕੇ ਜਾਂਦੇ ਹਾਂ ਬਸ, ਦਿਨਾਂ ਦਿਨਾਂ ਚਲਾਉਣੇ ਆ, ਨਜ਼ਾਰੇ ਲੈਂਦੇ ਆ।
ਅੱਗੇ ਪੈਗ ਲਾ ਕੇ ਸੋਚ ਆਏ ਹੋਣੀ ਵੀ ਲਾਈਟ ਨਹੀਂ ਆਈ ਜੀ, ਝੋਨਾ ਲੱਗਣਾ ਨਹੀਂ, ਤੇੜਾ ਨਾ ਫੜੀ।
ਨੀਂਦ ਨਹੀਂ ਆਉਂਦੀ ਤੀ, ਕਦੇ ਕਿਧਰੇ ਜਾ, ਕਦੇ ਕਿਧਰੇ ਜਾ, ਉੱਤੇ ਬੈਠੇ ਰਹਿੰਦੇ ਤੇ ਬਸ ਪੁੱਛੋ ਨਾ ਕੁਛ। ਬਹੁਤ ਸੂਏ ਦੀਆਂ ਬਾਰੀਆਂ ਵੀ ਲਾਈਆਂ ਨੇ, ਬਹੁਤ ਕੁਛ ਕਰਿਆ, ਕਿਉਂਕਿ ਮੇਰੀ ਸੁਰਤ 'ਚ ਜੀਰੀ ਲੱਗੀ ਆ। ਮੈਂ 68 ਦਾ ਜਨਮ ਹੈ ਮੇਰਾ, 56 57 ਸਾਲ ਦਾ ਹੋ ਗਿਆ, 35 ਸਾਲ ਟਰੱਕ ਵੀ ਚਲਾ ਗਿਆ, ਪਰ ਉਹ ਟਰੱਕ ਵੀ ਛੱਡਤਾ, ਹੁਣ ਮੈਨੂੰ ਖੇਤੀ ਵਧੀਆ ਲੱਗ ਰਹੀ ਹੈ।
ਠੀਕ ਹੈ।
ਆਹ ਸਾਲ ਤਾਂ ਮੈਨੂੰ ਖਾਸ ਕਰਕੇ 2 ਸਾਲ ਹੋ ਗਏ ਦੇਖਦਿਆਂ ਨੂੰ, ਆਹ ਸਾਲ ਦਾ ਰਿਜ਼ਲਟ ਬਹੁਤ ਵੱਡਾ ਆਇਆ। ਚਾਹੇ ਤੁਸੀਂ ਹਰਾਓ ਚਾਹੇ ਜਿਤਾਓ ਭਾਈ, ਪਰ ਗਲਤ ਹੈ, ਸਹੀ ਬੰਦੇ ਨੂੰ ਸਹੀ ਕਹੋ। ਐ ਨਹੀਂ ਹੈਗਾ ਵੀ ਊਂ ਨਿੰਦੀ ਜਾਓ। ਆਪ ਮੁੱਖ ਮੰਤਰੀ ਭਗਵੰਤ ਮਾਨ ਸੱਚਾ ਬੰਦਾ ਹੈ। ਮੈਂ ਇਹਦੀ ਸੰਗਤ ਵੀ ਕੀਤੀ ਹੈ, ਕਿਉਂਕਿ ਮੇਰੀ ਬਚਨ ਬੇਦਲ ਜੀ ਬਡਰੁੱਖਾਂ ਵਾਲਿਆਂ ਨਾਲ ਯਾਰੀ ਹੈ। ਮੈਂ ਪਹਿਲਾਂ ਵੀ ਐਮਪੀ ਹੁੰਦੇ ਉੱਥੇ ਜਾ ਕੇ ਬਹਿ ਕੇ ਦੇਖਦਾ ਸੀ, ਕਿਉਂ ਮੈਂ ਕੋਈ ਪਾਰਟੀ 'ਚ ਨਹੀਂ, ਮੈਨੂੰ ਕਹਿੰਦੇ ਵੀ ਹੁੰਦੇ ਨੇ ਤੈਨੂੰ ਪਾਰਟੀ 'ਚ ਲਾਣਾ, ਕਿਉਂਕਿ ਮੈਂ ਪਹਿਲਾਂ ਪਾਰਟੀਆਂ 'ਚ ਆਇਆ, ਸਭ ਲੁੱਟੂ ਪੀਣ ਨੇ, ਮੈਂ ਲੁੱਟਿਆ ਵੀ ਆ।
ਠੀਕ ਹੈ।
20 ਸਾਲ ਪਹਿਲਾਂ ਮੈਨੂੰ ਬੀਜੇਪੀ ਦਾ ਜਨਰਲ ਸਕੱਤਰ ਲਾਤਾ ਸੀ, ਉਦੋਂ ਮੁੜ ਕੇ ਆਹ ਕੰਨਾਂ ਨੂੰ ਹੱਥ ਲਾਏ ਹੋਏ ਨੇ ਵੀ ਇਹ ਕੰਮ ਰਹਿਣ ਦਿਓ, ਇਹ ਕੰਮਾਂ 'ਚ ਕੁਝ ਨਹੀਂ ਹੈਗਾ।
ਕੀ ਗੱਲ, ਨੁਕਸਾਨ ਹੋ ਗਿਆ ਸੀ ਫਿਰ ਤੁਹਾਡਾ?
ਬਹੁਤ ਹੋਇਆ। ਜਿਹੜੇ ਬੰਦੇ ਨੇ ਬਣਾਇਆ ਸੀ, ਨਾਭੇ ਤੋਂ ਚੱਲੀ ਸਟੋਰੀ, ਉਹੀ ਬੰਦਾ ਲੁੱਟੀ ਗਿਆ।
ਠੀਕ ਹੈ। ਅੱਛਾ।
ਪੈਸੇ ਇੰਨੇ ਦੇ ਦਿਓ ਜੀ, ਐਂ ਕਰ ਲਓ ਜੀ, ਤੁਹਾਡਾ ਫੈਸਲਾ ਕਰਦੇ ਆ। ਇੰਨਾ ਲੁੱਟਿਆ, ਜਾਣੀ ਕਿ ਨਜ਼ਾਰਾ ਨਹੀਂ ਆਇਆ। ਹੁਣ ਆਪਦੀ ਜ਼ਿੰਦਗੀ ਜੀਨੇ ਆ, ਆਮ ਕਿਸਾਨ ਵਾਂਗ ਜੀਨੇ ਆ। ਹਾਂ, ਵਧੀਆ ਬੰਦੇ ਨੂੰ ਵਧੀਆ ਕਹਿਣੇ ਪਊ, ਕਿਉਂਕਿ ਵਧੀਆ ਮੁੱਖ ਮੰਤਰੀ ਮਿਲਿਆ। ਬਾਕੀ ਭਾਈ 3 ਸਾਲ, 2.5-3 ਸਾਲ ਰਹਿ ਗਏ, ਉਹ ਚ ਰਿਜ਼ਲਟ ਮਿਲੇ ਜਾਊਗਾ, ਉਹਦੇ ਨੂੰ ਕੰਮ ਕਰੂਗਾ। ਉਹ 2 ਸਾਲ ਚ ਕਰ ਗਿਆ ਯਾਰ, ਇਹੋ ਜਿਹੀ ਗੱਲ ਨਹੀਂ, ਬੰਦਾ ਬਹੁਤ ਹੀਰਾ ਹੈ।
ਬਿਲਕੁਲ ਜੀ। ਸੋ ਕਿਸਾਨਾਂ ਦਾ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਵਿਊ ਦਿੱਤਾ ਕਿ ਕਿਸਾਨਾਂ ਨੇ ਝੋਨਾ ਲਾਇਆ, ਕਿੰਨੀਆਂ ਦਿੱਕਤਾਂ ਆਈਆਂ ਨੇ, ਲਾਈਟ ਦੀ ਕਿੰਨੀ ਪਰੇਸ਼ਾਨੀ ਆਈ ਆ, ਕਿੰਨੀ ਪ੍ਰੋਬਲਮ ਆਈ ਆ, ਪਰ ਕਿਸਾਨ ਗਰਾਊਂਡ ਜ਼ੀਰੋ ਤੇ ਪੂਰੇ ਖੁਸ਼ ਨੇ ਕਿ ਬਹੁਤ ਬਿਜਲੀ ਆਈ ਆ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਪੂਰੇ ਜ਼ੋਰਾਂ ਤੇ ਆ ਰਿਹਾ, ਕਿ ਠੀਕ ਆ ਪੂਰਾ ਸਿਸਟਮ। ਜੋ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹ ਕਿਸਾਨਾਂ ਲਈ ਤਾਂ 100% ਪਾਣੀ ਦੇਣ ਲਈ ਸਹੀ ਰਿਹਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.